ਸਟੂਡੈਂਟਸ ਨੂੰ ਤਿਆਰ ਕੀਤਾ। ਉਹਦੇ ਨਾਲ ਨਾਲ ਤੁਸੀਂ ਇਹ ਦੇਖੋ ਕਿ ਹਿਊਮਰ ਇਸ ਪੰਜਾਬ 'ਚ, ਪੂਰੇ ਸੰਸਾਰ ਦੇ ਵਿੱਚ ਫੈਲਾਇਆ। ਨਾ ਕੇਵਲ ਪੰਜਾਬ 'ਚ, ਪੂਰੇ ਦੇਸ਼ 'ਚ, ਵਿਦੇਸ਼ਾਂ ਦੇ ਵਿੱਚ ਵੀ ਉਹ ਬਹੁਤ ਮਹਾਨ ਕਲਾਕਾਰ ਵਜੋਂ ਰਹੇ ਔਰ ਕਮੇਡੀਅਨ ਰਹੇ, ਸਾਰਿਆਂ ਨੂੰ ਖੁਸ਼ ਕਰਦੇ ਰਹੇ।
ਹੁਣ ਵੀ ਗੱਲ ਕਰਦੇ ਹੋਏ।
ਸਟੂਡੈਂਟਸ ਨੂੰ ਤਿਆਰ ਕੀਤਾ। ਉਹਦੇ ਨਾਲ ਨਾਲ ਤੁਸੀਂ ਇਹ ਦੇਖੋ ਕਿ ਹਿਊਮਰ ਇਸ ਪੰਜਾਬ 'ਚ, ਪੂਰੇ ਸੰਸਾਰ ਦੇ ਵਿੱਚ ਫੈਲਾਇਆ। ਨਾ ਕੇਵਲ ਪੰਜਾਬ 'ਚ, ਪੂਰੇ ਦੇਸ਼ 'ਚ, ਵਿਦੇਸ਼ਾਂ ਦੇ ਵਿੱਚ ਵੀ ਉਹ ਬਹੁਤ ਮਹਾਨ ਕਲਾਕਾਰ ਵਜੋਂ ਰਹੇ ਔਰ ਕਮੇਡੀਅਨ ਰਹੇ, ਸਾਰਿਆਂ ਨੂੰ ਖੁਸ਼ ਕਰਦੇ ਰਹੇ।
ਹੁਣ ਵੀ ਗੱਲ ਕਰਦੇ ਹੋਏ।
ਸਟੂਡੈਂਟਸ ਨੂੰ ਤਿਆਰ ਕੀਤਾ। ਉਹਦੇ ਨਾਲ ਨਾਲ ਤੁਸੀਂ ਇਹ ਦੇਖੋ ਕਿ ਹਿਊਮਰ ਇਸ ਪੰਜਾਬ 'ਚ, ਪੂਰੇ ਸੰਸਾਰ ਦੇ ਵਿੱਚ ਫੈਲਾਇਆ। ਨਾ ਕੇਵਲ ਪੰਜਾਬ 'ਚ, ਪੂਰੇ ਦੇਸ਼ 'ਚ, ਵਿਦੇਸ਼ਾਂ ਦੇ ਵਿੱਚ ਵੀ ਉਹ ਬਹੁਤ ਮਹਾਨ ਕਲਾਕਾਰ ਵਜੋਂ ਰਹੇ ਔਰ ਕਮੇਡੀਅਨ ਰਹੇ, ਸਾਰਿਆਂ ਨੂੰ ਖੁਸ਼ ਕਰਦੇ ਰਹੇ।
ਹੁਣ ਵੀ ਗੱਲ ਕਰਦੇ ਹੋਏ।
ਸਟੂਡੈਂਟਸ ਨੂੰ ਤਿਆਰ ਕੀਤਾ। ਉਹਦੇ ਨਾਲ ਨਾਲ ਤੁਸੀਂ ਇਹ ਦੇਖੋ ਕਿ ਹਿਊਮਰ ਇਸ ਪੰਜਾਬ 'ਚ, ਪੂਰੇ ਸੰਸਾਰ ਦੇ ਵਿੱਚ ਫੈਲਾਇਆ। ਨਾ ਕੇਵਲ ਪੰਜਾਬ 'ਚ, ਪੂਰੇ ਦੇਸ਼ 'ਚ, ਵਿਦੇਸ਼ਾਂ ਦੇ ਵਿੱਚ ਵੀ ਉਹ ਬਹੁਤ ਮਹਾਨ ਕਲਾਕਾਰ ਵਜੋਂ ਰਹੇ ਔਰ ਕਮੇਡੀਅਨ ਰਹੇ, ਸਾਰਿਆਂ ਨੂੰ ਖੁਸ਼ ਕਰਦੇ ਰਹੇ।
ਹੁਣ ਵੀ ਗੱਲ ਕਰਦੇ ਹੋਏ।
ਸਟੂਡੈਂਟਸ ਨੂੰ ਤਿਆਰ ਕੀਤਾ। ਉਹਦੇ ਨਾਲ ਨਾਲ ਤੁਸੀਂ ਇਹ ਦੇਖੋ ਕਿ ਹਿਊਮਰ ਇਸ ਪੰਜਾਬ 'ਚ, ਪੂਰੇ ਸੰਸਾਰ ਦੇ ਵਿੱਚ ਫੈਲਾਇਆ। ਨਾ ਕੇਵਲ ਪੰਜਾਬ 'ਚ, ਪੂਰੇ ਦੇਸ਼ 'ਚ, ਵਿਦੇਸ਼ਾਂ ਦੇ ਵਿੱਚ ਵੀ ਉਹ ਬਹੁਤ ਮਹਾਨ ਕਲਾਕਾਰ ਵਜੋਂ ਰਹੇ ਔਰ ਕਮੇਡੀਅਨ ਰਹੇ, ਸਾਰਿਆਂ ਨੂੰ ਖੁਸ਼ ਕਰਦੇ ਰਹੇ।
ਹੁਣ ਵੀ ਗੱਲ ਕਰਦੇ ਹੋਏ।
ਸਟੂਡੈਂਟਸ ਨੂੰ ਤਿਆਰ ਕੀਤਾ। ਉਹਦੇ ਨਾਲ ਨਾਲ ਤੁਸੀਂ ਇਹ ਦੇਖੋ ਕਿ ਹਿਊਮਰ ਇਸ ਪੰਜਾਬ 'ਚ, ਪੂਰੇ ਸੰਸਾਰ ਦੇ ਵਿੱਚ ਫੈਲਾਇਆ। ਨਾ ਕੇਵਲ ਪੰਜਾਬ 'ਚ, ਪੂਰੇ ਦੇਸ਼ 'ਚ, ਵਿਦੇਸ਼ਾਂ ਦੇ ਵਿੱਚ ਵੀ ਉਹ ਬਹੁਤ ਮਹਾਨ ਕਲਾਕਾਰ ਵਜੋਂ ਰਹੇ ਔਰ ਕਮੇਡੀਅਨ ਰਹੇ, ਸਾਰਿਆਂ ਨੂੰ ਖੁਸ਼ ਕਰਦੇ ਰਹੇ।
ਹੁਣ ਵੀ ਗੱਲ ਕਰਦੇ ਹੋਏ।
ਸਟੂਡੈਂਟਸ ਨੂੰ ਤਿਆਰ ਕੀਤਾ। ਉਹਦੇ ਨਾਲ ਨਾਲ ਤੁਸੀਂ ਇਹ ਦੇਖੋ ਕਿ ਹਿਊਮਰ ਇਸ ਪੰਜਾਬ 'ਚ, ਪੂਰੇ ਸੰਸਾਰ ਦੇ ਵਿੱਚ ਫੈਲਾਇਆ। ਨਾ ਕੇਵਲ ਪੰਜਾਬ 'ਚ, ਪੂਰੇ ਦੇਸ਼ 'ਚ, ਵਿਦੇਸ਼ਾਂ ਦੇ ਵਿੱਚ ਵੀ ਉਹ ਬਹੁਤ ਮਹਾਨ ਕਲਾਕਾਰ ਵਜੋਂ ਰਹੇ ਔਰ ਕਮੇਡੀਅਨ ਰਹੇ, ਸਾਰਿਆਂ ਨੂੰ ਖੁਸ਼ ਕਰਦੇ ਰਹੇ।
ਹੁਣ ਵੀ ਗੱਲ ਕਰਦੇ ਹੋਏ।
ਸਟੂਡੈਂਟਸ ਨੂੰ ਤਿਆਰ ਕੀਤਾ। ਉਹਦੇ ਨਾਲ ਨਾਲ ਤੁਸੀਂ ਇਹ ਦੇਖੋ ਕਿ ਹਿਊਮਰ ਇਸ ਪੰਜਾਬ 'ਚ, ਪੂਰੇ ਸੰਸਾਰ ਦੇ ਵਿੱਚ ਫੈਲਾਇਆ। ਨਾ ਕੇਵਲ ਪੰਜਾਬ 'ਚ, ਪੂਰੇ ਦੇਸ਼ 'ਚ, ਵਿਦੇਸ਼ਾਂ ਦੇ ਵਿੱਚ ਵੀ ਉਹ ਬਹੁਤ ਮਹਾਨ ਕਲਾਕਾਰ ਵਜੋਂ ਰਹੇ ਔਰ ਕਮੇਡੀਅਨ ਰਹੇ, ਸਾਰਿਆਂ ਨੂੰ ਖੁਸ਼ ਕਰਦੇ ਰਹੇ।
ਹੁਣ ਵੀ ਗੱਲ ਕਰਦੇ ਹੋਏ।
ਸਟੂਡੈਂਟਸ ਨੂੰ ਤਿਆਰ ਕੀਤਾ। ਉਹਦੇ ਨਾਲ ਨਾਲ ਤੁਸੀਂ ਇਹ ਦੇਖੋ ਕਿ ਹਿਊਮਰ ਇਸ ਪੰਜਾਬ 'ਚ, ਪੂਰੇ ਸੰਸਾਰ ਦੇ ਵਿੱਚ ਫੈਲਾਇਆ। ਨਾ ਕੇਵਲ ਪੰਜਾਬ 'ਚ, ਪੂਰੇ ਦੇਸ਼ 'ਚ, ਵਿਦੇਸ਼ਾਂ ਦੇ ਵਿੱਚ ਵੀ ਉਹ ਬਹੁਤ ਮਹਾਨ ਕਲਾਕਾਰ ਵਜੋਂ ਰਹੇ ਔਰ ਕਮੇਡੀਅਨ ਰਹੇ, ਸਾਰਿਆਂ ਨੂੰ ਖੁਸ਼ ਕਰਦੇ ਰਹੇ।
ਹੁਣ ਵੀ ਗੱਲ ਕਰਦੇ ਹੋਏ।